ਤੇ ਉਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ ਆਈ ਜੀ, ਸਹੀ ਚੱਲੀਆਂ, ਕੋਈ ਜਰਮੀਨੇਸ਼ਨ 'ਚ ਪ੍ਰੋਬਲਮ ਨਹੀਂ ਆਈ ਜੀ।
ਠੀਕ ਹੈ ਜੀ। ਕਿਹੜੇ ਕਿਹੜੇ ਏਰੀਏ 'ਚ ਵੀਰੇ ਆਪਾਂ ਮਸ਼ੀਨ ਇਹ ਭੇਜਤੀ?
ਜਿਵੇਂ ਆਪਾਂ ਅੰਮ੍ਰਿਤਸਰ ਵੀ ਪਿਛਲੇ ਸਾਲ ਵੀ ਲਾਈਆਂ, ਉਹਦੇ 'ਚ ਫਾਰਮਰ ਨੇ ਹੀ ਫਿਰ ਬਾਅਦ ਦੇ ਵਿੱਚ ਜੋ ਲਾ ਕੇ ਦਿੱਤੀਆਂ ਜੀ, ਇੱਕ ਦੋ ਮਸ਼ੀਨਾਂ ਦੇ ਲਾਈਆਂ ਸੀ, ਜ਼ਿਆਦਾ ਤੇ ਨਹੀਂ ਲਾਈਆਂ ਸੀਗੀਆਂ ਉਹ, ਇਸੇ ਕਰਕੇ ਵੀ ਉਹਦੇ 'ਚ ਇਹੀ ਫਾਰਮਰ ਨੇ ਦੱਸਿਆ ਵੀ।
ਅੱਛਾ ਵੀਰੇ, ਠੀਕ ਹੈ ਜੀ। ਇੰਡੀਆ ਦੇ ਵਿੱਚ ਨਾ ਤੁਸੀਂ ਪਹਿਲੀ ਵਾਰੀ ਜਿਹੜੀ ਮੈਂ ਮਸ਼ੀਨ ਦਿਖਾਉਣ ਜਾ ਰਿਹਾ, ਜ਼ੀਰੋ ਡਰਿਲ ਦੇ ਵਿੱਚ ਜਿਹੜੀਆਂ ਚੇਂਜਸ ਕੀਤੇ ਗਏ ਨੇ, ਬਹੁਤ ਘੱਟ ਤੁਹਾਨੂੰ ਵੇਖਣ ਨੂੰ ਮਿਲਣਗੇ। ਮੰਨ ਲਓ ਇੰਡੀਆ ਦੇ ਵਿੱਚ ਰੇਅਰ ਹੀ ਪੀਸ ਹੋ ਸਕਦਾ, ਪਹਿਲੀ ਗੱਲ ਤਾਂ ਹੋਵੇਗਾ ਹੀ ਨਹੀਂ, ਕਿਉਂਕਿ ਬਾਈ ਉਹਨਾਂ ਨੇ ਪਹਿਲਾਂ ਤਿਆਰ ਕੀਤੀ ਸੀ, ਇਸ ਵਾਰੀ ਵੀ ਬਾਈ ਉਹਨਾਂ ਨੇ ਤਿਆਰ ਕੀਤੀਆਂ ਨੇ। ਐਰਕੀ ਮੰਨ ਲਓ ਵੀ ਦੋ ਤਿੰਨ ਮਾਡਲ ਤਿਆਰ ਕਰਤੇ, ਵੀ ਇੱਕ ਵੱਡਾ ਇੱਕ ਛੋਟਾ, ਹਨਾ, ਜਿੱਥੇ ਜਿੱਥੇ ਜਿੰਨੀ ਜਿੰਨੀ ਦੀ ਰਿਕੁਆਇਰਮੈਂਟ ਸੀ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ ਬਾਈ ਨਾਲ, ਨਾਲੇ ਤੁਹਾਨੂੰ ਵਿਖਾਉਣੇ ਆ ਮਸ਼ੀਨ ਕਿਹੜੀ ਤਿਆਰ ਕਰਤੀ ਹੈ ਨਾ। ਵੇਖਣ ਨੂੰ ਆਮ ਜ਼ੀਰੋ ਡਰਿਲ ਲੱਗੇਗੀ, ਪਰ ਚੇਂਜਸ ਬਹੁਤ ਵੱਡੇ ਨੇ। ਜਿਹੜੀਆਂ ਡਿਸਕਾਂ ਕਹਿੰਦੇ ਸੁਪਰ ਸੀਡਰ ਚ ਲੱਗਦੀਆਂ ਸੀ, ਬਾਈ ਉਹਨਾਂ ਨੇ ਉਹ ਮਸ਼ੀਨ ਦੇ ਵਿੱਚ ਲਾਤੀਆਂ, ਤੇ ਜਿਹੜੀ ਲੱਗ ਦੀ ਦਿੱਕਤ ਆਉਂਦੀ ਸੀ, ਸਾਰੀਆਂ ਗੱਲਾਂ ਕਰਾਂਗੇ ਬਾਈ ਉਹਨਾਂ ਨਾਲ। ਬਾਈ ਨੂੰ ਪੁੱਛਦੇ ਆ ਨਾਲੇ ਡਿਟੇਲ। ਹੋਰ ਕੀ ਹਾਲ ਹੈ ਬਾਈ ਜੀ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵੀਰੇ ਪਹਿਲਾਂ ਹਨਾ ਤੁਸੀਂ ਜ਼ੀਰੋ ਡਰਿਲ ਬਣਾਈ, ਆਪਾਂ ਪਹਿਲਾਂ ਵੀ ਵੀਡੀਓ ਪਾਈ ਆ, ਤੇ ਹੁਣ ਫਿਰ ਆਏ ਆ ਆਪਾਂ ਤੁਹਾਡੇ ਕੋਲੇ ਡਿਸਕਾਂ ਵਾਲੀ ਜ਼ੀਰੋ ਡਰਿਲ ਜੇ ਗੱਲ ਕਰੀਏ ਹਨਾ, ਤਵੀਆਂ ਵਾਲੀ ਜ਼ੀਰੋ ਡਰਿਲ ਦਾ।
ਹਾਂਜੀ ਹਾਂਜੀ,
ਤੇ ਵੀਰੇ ਇਹ ਆਈਡੀਆ ਕਿਵੇਂ ਆਇਆ ਹਨਾ ਵੀ ਤਵੀਆਂ ਵਾਲੀ ਜ਼ੀਰੋ ਡਰਿਲ ਬਣਾ ਦਈਏ ਆਪਾਂ?
ਇਹ ਆਪਣੇ ਕਿਸਾਨ ਭਰਾਵਾਂ ਨੇ ਜਿਵੇਂ ਕਿਹਾ ਸੀ ਪਰਾਲੀ ਫਸਦੀ ਹੈ ਜੀ, ਟਰੈਕਟਰ ਲੋਡ ਬਹੁਤ ਮੰਨਦਾ ਉਹਦੇ ਨਾਲ ਜੀ, ਇਹ ਲੋਡ ਫ੍ਰੀ ਹੈ ਬਿਲਕੁਲ, ਲੋਡ ਨਹੀਂ ਮੈਨੂੰ ਟਰੈਕਟਰ ਦੇ ਨਾਲ ਬਿਲਕੁਲ ਵੀ।
ਹਾਂਜੀ, ਲੋਡ ਤਾਂ ਵੀਰੇ ਐ ਤੁਰੀ ਜਾਣੀ ਹੈ ਨਾ।
ਹਾਂ, ਤੁਰੀ ਜਾਣੀ ਹੈ ਜੀ, ਕੋਈ ਲੋਡ ਨਹੀਂ ਜੀ।
ਤੇ ਇੱਕ ਨਾ ਵੀਰੇ ਇੱਕ ਦੋ ਸਵਾਲ ਨੇ ਮੇਰੇ।
ਹਾਂਜੀ,
ਮੰਨ ਲਓ ਵੀ ਇੱਕ ਤਾਂ ਇਹਦੇ ਵਿੱਚ ਵਜਨ ਕਿੰਨਾ ਵੀਰੇ, ਵਜਨ ਦੀ ਜੇ ਮੈਂ ਗੱਲ
ਵਜਨ ਇਹ ਚ ਲਗਭਗ ਜੇ ਮੰਨੋ ਵੀ ਸਾਢੇ ਪੰਜ ਸੌ ਕੇ ਜੀ ਵਜਨ ਹੈ ਜੀ, ਸਾਢੇ ਪੰਜ ਕੁਇੰਟਲ weight ਹੋਇਆ।
ਮੰਨ ਲਓ ਸਾਢੇ ਪੰਜ ਸੌ ਗਈ, ਸਾਢੇ ਪੰਜ ਕੁਇੰਟਲ weight ਹੈਗਾ, ਠੀਕ ਹੈ।
ਹਾਂਜੀ ਹਾਂਜੀ, ਲਗਭਗ। ਹਾਂਜੀ
ਤੇ ਵੀਰੇ ਤਵੀਆਂ ਹਨਾ, ਕੋਈ ਲੋਕ ਆਖਦੇ ਸੀ ਇਹ ਨਾ ਤਿਲਕ ਜੇਗੀ, ਮੰਨ ਲਓ ਜਦੋਂ ਆਪਾਂ ਚਲਾਉਣੇ ਆ ਹਨਾ ਤਿਲਕ ਜੇਗੀ, ਪਰ ਚਲੋ ਮੇਰੇ ਹਿਸਾਬ ਤੇ ਤਾਂ ਨਹੀਂ ਤਿਲਕਦੀ।
ਹਾਂਜੀ ਹਾਂਜੀ ਹਾਂ,
ਜੇ ਮੈਂ ਇੱਥੋਂ ਵੇਖਾਂ ਵੀਰੇ, ਇੰਨੀ ਚੀਜ਼ ਤਿੱਖੀ ਹੋਈ ਪਈ ਹੈ ਨਾ, ਜੇ ਆਪਾਂ ਉਂਗਲ ਕਰੀਏ ਤਾਂ ਉਂਗਲ ਵੱਢ ਦੇਗੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਫਿਰ ਵੀ ਮੈਂ ਉਹਨਾਂ ਦੇ, ਚਲੋ ਤੁਸੀਂ ਮੈਨੂੰ ਜਵਾਬ ਦਿਓ ਵੀਰੇ, ਜੇ ਆਪਾਂ ਐ ਆ ਨਾ ਚੱਲਦਾ, ਇੱਕ ਤਾਂ ਬੀਜ ਏ ਉਤਾਂ ਨਾ ਲਿਜਾਏਗੀ ਵੀਰੇ?
ਹਾਂਜੀ, ਨਹੀਂ ਬਿਲਕੁਲ ਨਹੀਂ ਲਿਆਊ ਵੀ ਜੀ, ਬਿਲ ਬਿਲਕੁਲ ਸਹੀ ਜਾਊਗਾ ਜੀ।
ਬੀਜ ਬੀਜ ਐਕੂਰੇਸੀ ਚ ਥੱਲੇ ਸਿੱਟੇਗੀ ਵੀਰੇ?
ਪਿਛਲੇ ਸਾਲ ਬਿਜਾਈ ਕਰਾਈ ਹੈ, ਪਿਛਲੇ ਸਾਲ ਵੀ ਆਪਾਂ ਮਸ਼ੀਨਾਂ ਬਣਾਈਆਂ ਦੇਖੋ, ਤੇ ਉਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ ਆਈ ਜੀ, ਸਹੀ ਚੱਲੀਆਂ, ਕੋਈ ਜਰਮੀਨੇਸ਼ਨ 'ਚ ਪ੍ਰੋਬਲਮ ਨਹੀਂ ਆਈ ਜੀ।
ਅੱਛਾ ਵੀਰੇ, ਠੀਕ ਹੈ ਵੀਰੇ, ਠੀਕ ਹੈ ਜੀ। ਕਿਹੜੇ ਕਿਹੜੇ ਏਰੀਏ 'ਚ ਵੀਰੇ ਆਪਾਂ ਮਸ਼ੀਨ ਇਹ ਭੇਜਤੀ?
ਜਿਵੇਂ ਆਪਾਂ ਅੰਮ੍ਰਿਤਸਰ ਏਰੀਏ 'ਚ ਮਸ਼ੀਨਾਂ ਭੇਜੀਆਂ ਜੀ, ਗੁਰਦਾਸਪੁਰ ਏਰੀਏ 'ਚ ਵੀ ਗਈਆਂ ਨੇ, ਇੱਧਰ ਆਪਣੇ ਭਿਵਾਨੀ ਏਰੀਏ 'ਚ ਵੀ ਗਈਆਂ ਨੇ ਜੀ, ਹਰਿਆਣੇ 'ਚ ਗਈਆਂ ਜੀ, ਕਈ ਥਾਵਾਂ 'ਤੇ ਹਿਸਾਰ ਏਰੀਏ 'ਚ ਵੀ ਗਈਆਂ ਜੀ।
ਠੀਕ ਹੈ, ਹਰਿਆਣੇ 'ਚ ਗਈਆਂ ਇਹ ਵੀਰੇ। ਉੱਥੇ ਬਿਜਾਈ ਫਿਰ ਕਾਦੀ ਕਾਦੀ ਕੀਤੀ ਉਹਨਾਂ ਨੇ?
ਬਿਜਾਈ ਉਹਨਾਂ ਨੇ ਕਣਕ ਦੀ ਹੀ ਕੀਤੀ ਜੀ,
ਅੱਛਾ, ਕਣਕ ਦੀ ਵੀਰੇ ਬਿਜਾਈ ਜਿਹੜੀ ਕੀਤੀ ਉਹਨਾਂ ਨੇ, ਠੀਕ ਹੈ, ਤੇ ਕੋਈ ਦਿੱਕਤ ਨਹੀਂ ਆਈ।
ਕੀਤੀ। ਹਾਂਜੀ ਹਾਂ, ਬਿਲਕੁਲ ਜੀ। ਨਹੀਂ ਕੋਈ ਪ੍ਰੋਬਲਮ ਨਹੀਂ ਹੈ ਜੀ।
ਇਹ ਵੀਰੇ ਜ਼ੀਰੋ 'ਚ ਵਰਤੀ ਸੀ ਕਿ ਉਹਨਾਂ ਨੇ ਮੰਨ ਲਓ ਵਗੇ ਹੋਏ ਵਾਹਨ 'ਚ ਵਰਤੀ?
ਨਹੀਂ, ਜ਼ੀਰੋ 'ਚ ਵੀ ਵਰਤੀਆਂ ਜੀ।
ਅੱਛਾ ਜੀ,
ਹਾਂਜੀ, ਜਿਵੇਂ ਗੱਠਾਂ ਬਣਾ ਕੇ ਉਸ ਤੋਂ ਬਾਅਦ ਚਲਾਈਆਂ ਉਹਨਾਂ ਨੇ, ਥੋੜ੍ਹਾ ਜਿਹਾ ਰੇਤ ਜ਼ਿਆਦਾ ਭਾਲਦੀ ਹੈ, ਗਿੱਲ ਬੱਤਰ ਜ਼ਿਆਦਾ ਭਾਲਦੀ ਹੈ ਥੋੜ੍ਹੀ, ਬਸ ਆਹੀ ਉਹ ਹੈ ਜੀ।
ਹਾਂ ਉਹ ਚੀਜ਼ ਤਾਂ ਪਤਾ ਹੀ ਵੀਰੇ, ਜ਼ੀਰੋ ਮੈਂ ਹਮੇਸ਼ਾ ਹੀ ਵੱਧ ਭਾਲਦੀ।
ਤੇ ਹਾਂਜੀ ਹਾਂ, ਬਾਕੀ ਵਾਹ ਕੇ ਵੀ ਜਿਵੇਂ ਅੰਮ੍ਰਿਤਸਰ ਏਰੀਏ 'ਚ ਦਿੱਤੀਆਂ ਉਹਨਾਂ ਨੇ ਤਵੀਆਂ ਦੀ ਇੱਕ ਸੀ ਲਾ ਕੇ ਉਸ ਤਰ੍ਹਾਂ ਚਲਾਤੀ, ਕੋਈ ਦਿੱਕਤ ਨਹੀਂ ਉਹਨਾਂ ਦਾ ਜਰਮੀਨੇਸ਼ਨ 'ਚ ਕੋਈ ਪ੍ਰੋਬਲਮ ਨਹੀਂ, ਵਧੀਆ
ਹਾਂਜੀ, ਹੂੰ ਹੂੰ ਕੋਈ ਦਿੱਕਤ ਨਹੀਂ।
ਪਰ ਮੈਂ ਇਹ ਗੱਲ ਆਖਾਂਗਾ ਵੀ ਇਹ ਨਾ ਤਿਲਕਦੀ ਨਹੀਂਗੀ। ਇਹ ਤਿਲਕਣ ਦਾ ਕਾਰਨ ਕੀ ਹੈ, ਤੁਸੀਂ ਆਪੇ ਦੇਖ ਲਓ ਵੀ ਮੈਂ ਥੱਲੋਂ ਕੈਮਰਾ ਘੁਮਾ ਦਿੰਨਾ ਵੀ ਤਿੱਖੀ ਐਡੀ ਹੋ ਜਾਂਦੀ, ਥੱਲੇ ਬਹਿੰਦੀ ਆ। ਹੁਣ ਇੱਕ ਵਜਨ ਵੀ ਸਾਢੇ ਪੰਜ ਕੁਆਂਟਲ ਆ, ਬਾਕੀ ਹਜੇ ਬੀ ਖਾਦ ਜਦੋਂ ਪੈਂਦਾ ਹਨਾ, ਕੁਆਂਟਲ ਤਾਂ ਉਹੀ ਵੱਜ ਜਾਂਦਾ।
ਬਿਲਕੁਲ ਹਾਂਜੀ,
ਮੰਨ ਲਓ ਐਡੀ ਵੱਡੀ ਖੁਰਲੀ ਬਣਾਈ ਹੋਈ ਹੈ ਵੀ ਮੇਰੇ ਹਿਸਾਬ ਤੇ ਦੋ ਕਿੱਲਿਆਂ ਦਾ ਬੀ ਦੋ ਕਿੱਲਿਆਂ ਦੀ ਖਾਦ ਤੋਂ ਪਲੱਸ ਪੈਂਦਾ ਹੋਏਗਾ ਜਿੱਦੀ ਇਹ ਖੁਰਲੀ ਹੈ। ਇਹ ਵੀਰੇ ਕਿੰਨੇ ਟਾਈਨਾਂ ਦੇ ਵਿੱਚ ਮੰਨ ਲਓ ਤਿਆਰ ਕਰਦੇ?
ਬਿਲਕੁਲ। ਇਹ ਤੇਰਾਂ ਟੈਨਾਂ ਦੇ ਵਿੱਚ ਹੈ ਜੀ, ਇਹ ਤੇਰਾਂ ਟੈਨਾਂ ਚ ਆਏ, ਭਿਵਾਨੀ ਜਾਣੀ ਹੈ ਜੀ।
ਇਹ ਤੇਰਾਂ ਟਾਈਨ। ਠੀਕ ਹੈ ਜੀ, ਹਰਿਆਣੇ ਦੇ ਅੰਦਰ।
ਹਾਂਜੀ ਹਾਂਜੀ, ਹਰਿਆਣੇ ਚ ਜਾਣੀ ਹੈ ਜੀ।
ਠੀਕ ਹੈ ਜੀ।
ਇਹ ਪੰਦਰਾਂ ਟੈਨ ਚ ਆ, ਇਹ ਬਠਿੰਡੇ ਜਾਣੀ ਹੈ ਜੀ, ਬਠਿੰਡੇ ਏਰੀਏ 'ਚ।
ਅੱਛਾ, ਇਹ ਪੰਦਰਾਂ ਟੈਨ ਚ ਹੈ।
ਹਾਂਜੀ, ਬਠਿੰਡੇ ਏਰੀਏ ਜਾਣੀ ਹੈ ਜੀ, ਤੇ ਉਹ ਗੁਰਦਾਸਪੁਰ ਏਰੀਏ 'ਚ ਜਾਣੀ ਹੈ।
ਠੀਕ ਹੈ। ਇਹ
ਇਹ ਵੀ ਆਰਡਰ ਦੀ ਹੈ ਜੀ, ਸਾਰੀਆਂ ਆਰਡਰ ਦੀ ਆਪਣੇ ਕੋਲ ਉਹ, ਤੇ ਉਹ ਵੀ ਤੇਰਾਂ ਟੈਨ ਚ ਆ ਜੀ।
ਅੱਛਾ ਜੀ, ਆਰਡਰ ਤੇ ਇਹ ਵੀ ਤੇਰਾਂ ਟੈਨ ਚ ਹੈ।
ਹਾਂਜੀ ਹਾਂ,
ਵੀਰੇ ਬੈਸਟ ਕਿਹੜੀ ਜਿਵੇਂ ਤੁਹਾਡੇ ਹਿਸਾਬ ਤੇ ਵੀ ਤੇਰਾਂ ਜਾਂ ਪੰਦਰਾਂ ਜਾਂ
ਦੇਖੋ ਜ਼ਿਆਦਾ ਤਾਂ ਬੈਸਟ ਜਿਹੜੀ ਅਸੀਂ ਮੰਨਦੇ ਹਾਂ ਤੇਰਾਂ ਪੂਰੀ ਨੇ, ਤੇਰਾਂ ਪੂਰੀ ਸਹੀ ਹੈ ਜੀ, ਬਿਲਕੁਲ ਓਕੇ ਆ, ਜ਼ਿਆਦਾ ਲੈਂਥ ਨਹੀਂ ਵੱਧਦੀ ਮਸ਼ੀਨ ਦੀ, ਰਸਤਿਆਂ 'ਚ ਕੋਈ ਦਿੱਕਤ ਨਹੀਂ ਜੀ।
ਤੇਰਾਂ ਪੂਰੀ? ਅੱਛਾ ਵੀਰੇ, ਠੀਕ ਹੈ
ਤੇਰਾਂ ਵੀ ਲੈ ਲਓ, ਪੰਦਰਾਂ ਵੀ ਲੈ ਲਓ, ਕੋਈ ਦਿੱਕਤ ਨਹੀਂ।
ਵੀ ਐ ਸੜਕ ਤੋਂ ਲੰਘਣ ਲੱਗਿਆ ਵੀ ਨਾ ਦਿੱਕਤ ਨਹੀਂ ਆਉਂਦੀ।
ਹਾਂ, ਇਸ ਤਰ੍ਹਾਂ ਤਾਂ ਆਪਾਂ ਹੁਣ ਪਿਛਲੇ ਸਾਲ ਸਤਾਰਾਂ ਪੂਰੀ ਬਣਾ ਕੇ ਦਿੱਤੀ ਸੀ ਜੀ ਰਾਣਾ ਗੁਰਜੀਤ ਦੇ ਫਾਰਮ 'ਚ ਜੀ, ਯੂਪੀ 'ਚ, ਤੇ ਪਰ ਜ਼ਿਆਦਾ ਬੈਸਟ ਹੈ ਜਿਹੜੀ ਉਹ ਤੇਰਾਂ ਪੂਰੀ ਸਾਨੂੰ ਲੱਗੀ ਜੀ।
ਠੀਕ ਹੈ, ਠੀਕ ਹੈ ਜੀ। ਵੀ ਤੇਰਾਂ ਪੂਰੀ ਦਾ ਤਾਂ ਕਹਿ ਰਹੇ ਆ ਬੈਸਟ ਵੀ ਬਣਵਾਉਣ ਨੂੰ ਤਾਂ ਤੁਸੀਂ ਸਤਾਰਾਂ ਵੀ ਬਣਵਾ ਲਓ, ਪਰ ਰੋਡ ਦਾ ਵੀ ਹਿਸਾਬ ਹੈ ਵੀ ਆਪਾਂ ਰੋਡ ਤੋਂ ਵੀ ਲੰਘਣਾ ਹੈ, ਮਗਰ ਪੈ ਕੇ ਨਹੀਂ। ਤੇ ਮੰਨ ਲਓ ਜਦੋਂ ਟਰੈਕਟਰ ਤੇ ਦੋ ਦੋ ਢਾਈ ਢਾਈ ਫੁੱਟ ਬਾਹਰ ਆ ਜਾਏਗੀ ਤਾਂ ਬਹੁਤ ਔਖਾ ਵੀ ਸਾਧਨ ਹੋਰ ਵੀ ਲੰਘਣੇ ਦਾ, ਸਿੰਗਲ ਰੋਡ ਤੇ ਵੀ ਲੰਘਣਾ ਇਸ ਚੀਜ਼ ਨੇ।
ਬਾਹਰ ਨਿਕਲਣੀ। ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ, ਕੋਈ ਰਸਤਿਆਂ 'ਚ ਵੀ ਲੰਘਣਾ ਜੀ।
ਤੇ ਵੀਰੇ ਇਹ ਇਹਦਾ ਬੀ ਘਟਾਉਣ ਵਧਾਉਣ ਘਟਾਉਣ ਦਾ ਸਿਸਟਮ ਕੀ ਰੱਖਿਆ ਜੀ?
ਉਹ ਉਧਰਲੇ ਪਾਸੇ ਜਿਵੇਂ ਆਪਾਂ ਸੁਪਰ ਸੀਡਰ ਦੇ ਲੱਗੇ ਹੁੰਦੇ ਨੇ ਵਧੀਆ 'ਚ ਸਾਰਾ ਬੈਰਿੰਗ ਸਿਸਟਮ ਜੀ।
ਅੱਛਾ ਵੀਰੇ, ਜਿਵੇਂ ਸੁਪਰ ਸੀਡਰ ਤੇ ਲੱਗਾ ਹੁੰਦਾ ਨਾ, ਉਹ ਚੀਜ਼ ਕਰਤੀ ਵੀ ਘਟਾਉਣ ਵਧਾਉਣ ਦਾ ਜਮਾਂ ਸੌਖਾ ਕਰਤਾ ਸੀ।
ਹਾਂ, ਸਾਰਾ ਐ ਨਹੀਂ, ਹਾਂ ਉਹ ਚੀਜ਼ ਕਰਤੀ ਸਰ। ਹਾਂਜੀ, ਜਿੰਨਾ ਮਰਜ਼ੀ ਘਟਾ ਲਓ ਜੀ, ਚਾਹੇ ਸੌ ਗ੍ਰਾਮ ਬੀਜ ਵਧਾ ਘਟਾ ਲਓ ਜੀ, ਕੋਈ ਪ੍ਰੋਬਲਮ ਨਹੀਂ।
ਅੱਛਾ ਵੀਰੇ, ਇਹਦੇ ਵਿੱਚ ਫਸਲਾਂ ਕਿਹੜੀਆਂ ਕਿਹੜੀਆਂ ਆਪਾਂ ਬੀਜ ਸਕਦੇ ਹਾਂ ਜੇ ਅਸਲ ਗੱਲ ਕਰੀਏ ਫਸਲਾਂ?
ਇਹਦੇ ਜਿਵੇਂ ਕਣਕ ਬੀਜ ਸਕਦੇ ਹਾਂ ਜਾਂ ਤਾਂ ਆਪਾਂ ਮੇਨ ਤਾਂ ਕਣਕ ਵਾਸਤੇ ਹੈ ਜੀ।
ਅੱਛਾ ਜੀ,
ਹਾਂ, ਜਿਵੇਂ ਸਰੋਂ ਵਗੈਰਾ ਕਣਕ ਦੇ ਵਿੱਚ ਖਾਦ, ਸੌਰੀ ਸਰੋਂ ਦੇ ਵਿੱਚ ਖਾਦ ਮਿਲਾ ਕੇ ਬੀਜ ਸਕਦੇ ਹਾਂ ਜੀ।
ਹਾਂਜੀ ਵੀਰੇ, ਮੰਨ ਲਓ
ਇਸ ਤਰ੍ਹਾਂ ਜਿਵੇਂ ਜਿਵੇਂ ਜ਼ੀਰੋ ਡਰਿਲ ਆਪਣੀ ਪਹਿਲਾਂ ਵਾਲੀ ਕੰਮ ਕਰਦੀ ਸੀ, ਜੋ ਫਸਲਾਂ ਉਹ ਬੀਜਦੀ ਸੀ ਸਾਰੀਆਂ ਬੀਜੋ ਜੀ ਕੋਈ।
ਹਾਂਜੀ ਉਹ ਸਾਰੀਆਂ ਫਸਲਾਂ ਹੀ ਬੀਜੀ ਜਾਏਗੀ।
ਹਾਂਜੀ ਹਾਂਜੀ ਹਾਂ
ਠੀਕ ਹੈ। ਇੱਕ ਨਾ ਮਗਰ ਵੀਰੇ ਉਹ ਵੇਲਣਾ ਲਾਇਆ ਹੋਇਆ ਤੁਸੀਂ, ਜਿਵੇਂ ਸੁਪਰ ਸੀਟਰ ਤੇ ਆਉਂਦਾ ਰੂਲਾ, ਇਹ ਤੁਸੀਂ ਸ਼ੌਕਰ ਵੀ ਨਾਲ ਲਾਇਆ, ਇਹ ਵੀਰੇ ਕਾਹਦੇ ਲਈ ਲਾਤਾ?
ਹਾਂ ਹਾਂ ਰੂਲਾ ਲਾਇਆ ਜੀ ਪਿੱਛੋਂ। ਹਾਂਜੀ ਹਾਂ ਹਾਂਜੀ ਹਾਂ, ਇਹ ਜਿਵੇਂ ਉੱਪਰੋਂ ਡਿਸਕਾਂ ਲੰਘਦੀਆਂ ਜੀ, ਮਤਲਬ ਕਿ ਇਹਨੂੰ ਢੱਕਦਾ ਜਾਂਦਾ, ਬੀ ਨੂੰ ਢੱਕਦਾ ਜਾਂਦਾ ਜੀ।
ਹਾਂਜੀ, ਅੱਛਾ, ਬੀ ਨੂੰ ਮਗਰ ਢੱਕਦਾ ਜਾਂਦਾ।
ਹਾਂਜੀ ਹਾਂ, ਬੀ ਨੂੰ ਢੱਕਦਾ ਜਾਂਦਾ ਜੀ ਉੱਪਰੋਂ, ਬੀ ਨਹੀਂ ਨੰਗਾ ਰਹਿੰਦਾ ਜੀ।
ਠੀਕ ਹੈ, ਇੱਥੋਂ ਆਪਾਂ
ਇੱਥੋਂ ਇਹਨੂੰ ਐਡਜਸਟੇਬਲ ਕਰ ਸਕਦੇ ਆ ਜਿੰਨਾ ਮਰਜ਼ੀ ਉੱਚਾ ਨਹੀਂ।
ਹੂੰ
ਬਾਕੀ ਆਪਾਂ ਲਾਇਆ ਤਾਂ ਸਪਰਿੰਗ ਵੀ ਆ, ਸ਼ੌਕਰ ਵੀ ਲਾਇਆਗਾ, ਲੇਕਿਨ ਇਹਨੂੰ ਇੱਥੋਂ ਵੀ ਐਡਜਸਟੇਬਲਮੈਂਟ ਦਿੱਤੀ ਹੋਈ ਹੈ ਜੀ ਇਹਨਾਂ ਨੂੰ, ਉੱਚਾ ਨਹੀਂ ਟਾਈਟ ਕਰਨਾ ਜਾਂ ਨੀਵਾਂ ਕਰਨਾ।
ਹੂੰ ਸ਼ੌਕਰ ਵੀ ਲਾਇਆ ਬਈ ਹਾਂ, ਹੋਰ ਟਾਈਟ ਕਰਨਾ ਤੁਸੀਂ, ਉੱਚਾ ਕਰਨਾ ਜਾਂ ਨੀਵਾਂ ਕਰਨਾ, ਤੁਹਾਡੇ ਹੱਥ ਵੱਸ ਹੈ।
ਹਾਂਜੀ ਹਾਂ ਹਾਂ ਹਾਂਜੀ ਹਾਂ, ਬਿਲਕੁਲ ਜੀ।
ਤੇ ਬਾਕੀ ਵੀਰੇ ਜਿਹੜੀ ਡਿਸਕ ਹੈ ਹਨਾ, ਇਹ ਕਿਹੜੀ ਕੰਪਨੀ ਦੀ ਲਾਉਂਦੇ ਜੇ?
ਹਾਂਜੀ ਹਾਂ, ਇਹ ਜਿਹੜੇ ਡਿਸਕਾਂ ਦੇ ਤਵਾ ਆਉਂਦਾ ਇਹ ਜਿੰਦਲ ਦਾ ਆਉਂਦਾ ਜੀ।
ਇਹ ਜਿੰਦਲ ਦਾ, ਸਟੀਲ ਦਾ ਹੁੰਦਾ।
ਹਾਂਜੀ, ਸਟੀਲ ਦਾ ਹੁੰਦਾ ਜੀ, ਪਿਓਰ ਸਟੀਲ ਦਾ ਜੀ।
ਠੀਕ ਹੈ ਵੀਰੇ, ਸਟੀਲ ਦਾ ਹੁੰਦਾ।
ਹਾਂਜੀ ਹਾਂ, ਹੈਵੀ ਚ ਹੁੰਦੀ ਹੈ ਸਾਰੀ ਡਿਸਕ ਜੀ।
ਠੀਕ ਹੈ ਜੀ,
ਆਪਾਂ ਆਪਦੀ ਹੈਵੀ ਤਿਆਰ ਕਰਵਾਉਣਾ ਜੀ, ਸਾਰੇ ਵਾਇਰਿੰਗ ਸ਼ਾਇਰਿੰਗ ਨਵੇਂ ਪਾ ਕੇ, ਇਹ ਨਹੀਂ ਹੈਗਾ ਜੀ ਵੀ ਡਿਸਪੋਜ਼ਲ ਦਾ ਸਿਸਟਮ ਪਾ ਕੇ ਤੋਰੀ ਤੁਰੇ ਇੰਨਾ, ਸਾਰਾ ਵਾਇਰਿੰਗ ਵਧੀਆ ਨਵਾਂ ਓਰੀਜਨਲ ਪਵਾ ਕੇ ਜੀ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਵੀਰੇ। ਇਹ ਬਰਾਬਰ ਚੱਲਦੀਆਂ ਨਾ ਇੱਕਦਮ ਇੱਕਦਮ ਬਰਾਬਰ ਚੱਲਦੀਆਂ, ਸੁਪਰ ਸੀਡਰ ਤੇ ਅੱਗੇ ਪਿੱਛੇ ਹੁੰਦੀ ਡਿਸਕ।
ਹਾਂਜੀ ਹਾਂ ਹਾਂਜੀ, ਬਿਲਕੁਲ ਬਰਾਬਰ ਜੀ। ਹਾਂਜੀ, ਜਿਵੇਂ ਪਿਛਲੇ ਸਾਲ ਕਿਸਾਨ ਭਰਾਵਾਂ ਦੀ ਇੱਕ ਦਿੱਕਤ ਸੀ ਜੀ, ਇੱਥੋਂ ਟਾਇਰ ਲੰਘਦਾ ਜੀ ਆਹ ਡਿਸਕ ਦੇ ਅੱਗੋਂ ਜੀ, ਇਹ ਉੱਚੀ ਰਹਿ ਜਾਂਦੀ ਸੀ।
ਅੱਛਾ ਅੱਛਾ, ਹਾਂਜੀ ਵੀਰੇ, ਠੀਕ ਹੈ ਜੀ।
ਇੱਥੇ ਹੁਣ ਆਪਾਂ ਪਲੇਟ ਲਾ ਕੇ ਇਹਨੂੰ ਨੀਵੀਂ ਕਰਤੀ ਜੀ, ਦੂਜੀਆਂ ਡਿਸਕਾਂ ਨਾਲ ਉਹ ਇੱਕ ਇੰਚੀ ਡੇਢ ਇੰਚੀ ਨੀਵੀਂ ਹੈ ਜੀ ਇਹ।
ਅੱਛਾ, ਇਹ ਨੀਵੀਂ ਬਈ, ਇਹ ਜਿੱਥੋਂ ਆਪਣੇ ਟਰੈਕਟਰ ਦਾ ਟਾਇਰ ਲੱਗਦਾ ਸੀ ਨਾ, ਹਾਂ ਹਾਂ, ਵੀ ਉਹ ਦਬ ਗਈ।
ਹਾਂ, ਜੇ ਤੇ ਪਿਛਲਾ ਟਾਇਰ ਲੰਘਦਾ ਸੀਗਾ ਜੀ, ਉਹ ਜਗ੍ਹਾ ਦਬ ਜਾਂਦੀ ਸੀਗੀ ਜੀ, ਉਹ ਦਬਣ ਕਰਕੇ ਜੀ ਉਹ ਜਿਹੜਾ ਬੀਜ ਸੀਗਾ ਉੱਪਰ ਰਹਿ ਜਾਂਦਾ ਸੀ ਜੀ, ਉਹ ਆਪਾਂ ਨੀਚੇ ਤਰਤਾ ਜੀ।
ਠੀਕ ਹੈ।
ਹੁਣ
ਅੱਛਾ, ਫਿਰ ਉਹ ਨੀਵੀਂ ਕਰਤੀ, ਉਧਰੋਂ ਵੀ ਨੀਵੀਂ ਕਰ।
ਉਧਰੋਂ ਵੀ ਦੋ ਡਿਸਕਾਂ ਜਿਹੜੀਆਂ ਉਹ ਨੀਵੀਆਂ ਕਰਤੀਆਂ ਆਪਾਂ, ਹਾਂ ਆਮ ਨਾਲੋਂ ਜੀ।
ਨੀਵੀਆਂ ਕਰਤੀਆਂ ਆਮ ਨਾਲੋਂ। ਇਹ ਵੀਰੇ ਫਿਰ ਜਦੋਂ ਆਪਾਂ ਧਰਤੀ ਤੇ ਧਰਦੇ ਆ ਨਾ ਪੱਕੀ ਜਗ੍ਹਾ, ਇਹ ਵਿੰਗੀ ਵੁੰਗੀ ਤਾਂ ਨਹੀਂ ਹੁੰਦੀ ਡਿਸਕ ਨਾ, ਵੀ ਐਂ ਕਿਤੇ ਵੀ ਪੰਜ ਪੰਜ ਸਾਢੇ ਪੰਜ ਕੁਇੰਟਲ ਵਜਨ ਹੈ ਹਨਾ, ਖੜਨਾ ਡਿਸਕਾਂ ਤੇ।
ਹਾਂ, ਨਹੀਂ ਨਹੀਂ, ਮਤਲਬ ਹੀ ਨਹੀਂ ਜੀ, ਨਹੀਂ ਨਹੀਂ, ਕੋਈ ਮਤਲਬ ਹੀ ਨਹੀਂ ਜੀ। ਆਹ ਦੇਖੋ ਹੁਣ, ਆਹ ਖੜੀਆਂ ਨੇ, ਥੱਲੇ ਹੀ ਖੜੀਆਂ ਜੀ। ਇਹ ਤਾਂ ਚਲੋ ਆਪਾਂ ਘੋੜੀਆਂ ਦੇ ਉੱਪਰ ਰੱਖ ਰੱਖੇ ਫਿਟਿੰਗ ਕੀਤੀ ਆ, ਆਹ ਬਿਲਕੁਲ ਨੀਚੇ ਖੜੀਆਂ, ਉਹਦੇ ਤੇ ਪੂਰਾ ਵੇਟ ਆ ਜੀ, ਕੋਈ ਇਸ ਤਰ੍ਹਾਂ ਨਹੀਂ ਹੈ ਨਾ ਜੀ।
ਹਾਂ ਹਾਂ ਹਾਂ, ਠੀਕ ਹੈ ਜੀ। ਵੀ ਐਵੇਂ ਕੁਝ ਨਹੀਂ ਹੋਇਆ, ਡਿਸਕਾਂ ਡਿਸਕਾਂ ਦੇ ਸਿਰ ਤੇ ਸਾਰਾ ਵਜਨ ਖੜਾ ਜਿਵੇਂ ਕਿ ਡਿਸਕਾਂ ਦੇ।
ਹਾਂ ਬਿਲਕੁਲ, ਹੁਣ ਡਿਸਕਾਂ ਦੇ ਸਿਰ ਤੇ ਆ ਜੀ, ਰੂਲਾ ਵੀ ਉੱਪਰ ਆ ਜੀ ਇਹਨਾਂ ਦਾ।
ਹਾਂ, ਰੂਲਾ ਵੀ ਉੱਪਰ ਹੈ।
ਹਾਂਜੀ ਹਾਂ,
ਤੇ ਇਹਦੇ ਆ ਵੀਰੇ ਡਿਸਕ ਦੀ ਗੱਲ ਕਰਦੇ ਸੀ, ਇਹਦਾ ਹੁਣ ਪ੍ਰਾਈਸ ਰੇਂਜ ਜਿਹੜਾ ਵੱਧ ਗਿਆ ਹਨਾ ਆਮ ਜ਼ੀਰੋ ਡਰਿਲ ਨਾਲੋਂ, ਜਾਂ zero drill ਦਾ ਆਪਾਂ ਵਜਨ ਦੀ ਗੱਲ ਕਰੀਏ, ਵਜਨ ਵੀ ਵਧਿਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ।
ਇਹ ਵੀਰੇ ਮੰਨ ਲਓ ਇਹ ਡਿਸਕ ਮਹਿੰਗੀ ਹੋਣ ਕਰਕੇ ਵਧਿਆ।
ਹਾਂ, ਡਿਸਕ ਮਹਿੰਗੀ ਹੋਣ ਕਰਕੇ ਵੱਧ ਗਿਆ ਜੀ।
ਜੇ ਵੀਰੇ ਮੈਂ ਇੱਕ ਡਿਸਕ ਦੇ ਪ੍ਰਾਈਸ ਦੀ ਗੱਲ ਕਰਾਂ, ਕੱਲੀ ਡਿਸਕ ਵੀਰੇ, ਆਹ ਬੈਰਿੰਗ ਬੂਰਿੰਗ ਤੁਸੀਂ ਛੱਡ ਦਿਓ, ਕੱਲੀ ਡਿਸਕ ਦਾ ਪ੍ਰਾਈਸ ਕੀ ਹੈ?
ਹਾਂ ਹਾਂਜੀ ਹਾਂ, ਜਿਵੇਂ ਇਹ ਸੈਂਪਲ ਸਾਰਾ ਇਕੱਠੇ ਹੀ ਆਉਂਦਾ ਜੀ, ਸਾਰਾ ਸਿਸਟਮ ਸਾਡਾ।
ਅੱਛਾ ਵੀਰੇ, ਆਹ ਸਾਰਾ ਇਕੱਠਾ ਹੁੰਦਾ, ਇਹਦਾ ਵੀਰੇ ਕਿੰਨੀ ਰੇਂਜ?
ਹਾਂਜੀ ਹਾਂਜੀ ਹਾਂ, ਇਹ ਚਾਰ ਕੁ ਹਜ਼ਾਰ ਰੁਪਏ ਦੀ ਪੈਂਦੀ ਜੀ ਇੱਕ।
ਚਾਰ ਹਜ਼ਾਰ ਦੀ ਡਿਸਕ ਹੈ। ਤੁਸੀਂ ਆਪੇ ਹੁਣ ਕੈਲਕੂਲੇਸ਼ਨ ਕਰ ਲਏ ਕੱਲੀਆਂ ਡਿਸਕਾਂ ਡਿਸਕਾਂ ਕਿੰਨੇ ਦੀਆਂ ਲੱਗੀਆਂ, ਬਾਕੀ ਲੋਹਾ ਤਾਂ ਵੱਖਰਾ ਪੰਜ ਕੁਆਂਟਲ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਵੱਖਰਾ। ਹਾਂਜੀ ਹਾਂ,
ਤੇ ਫਿਰ ਲੋਕੀ ਕਹਿ ਦਿੰਦੇ ਨੇ ਵੀ ਮਹਿੰਗੀ ਚੀਜ਼, ਮਹਿੰਗੀ ਸਿਰਫ ਇੰਨਾ ਕਰਕੇ ਹੀ ਹੈ, ਤਵੀਆਂ ਕਰਕੇ ਹੀ ਹੈ ਵੀ ਤਵੀ ਮਹਿੰਗੀ ਆਉਂਦੀ ਹੈ।
ਜਿਵੇਂ ਡਿਸਕਾਂ ਸਸਤੀਆਂ ਵੀ ਆਉਂਦੀਆਂ ਜੀ, ਜਿਵੇਂ ਇਹ ਚੀਜ਼ਾਂ ਜਿਹੜੀਆਂ ਸਟੀਲ ਦੀਆਂ ਨੇ, ਇਹ ਆਮ ਲੋਹੇ ਦੇ ਵਿੱਚ ਬਣ ਜਾਂਦੀ ਜਾਂ ਸਸਤੀ ਆਉਂਦੀ ਹੈ ਜੀ, ਪਰ ਆਪਾਂ ਸਸਤੀ ਯੂਜ਼ ਨਹੀਂ ਕਰਦੇ ਕੋਈ ਵੀ ਚੀਜ਼ ਜੀ।
ਅੱਛਾ ਵੀਰੇ, ਠੀਕ ਹੈ ਵੀਰੇ। ਹਾਂ, ਤੇ
ਆਹ ਵੀ ਸਾਰੀਆਂ ਲੇਜ਼ਰ ਕਟਿੰਗ ਕਰਾ ਕੇ ਹੈਵੀ ਲਾਏ ਹੋਏ ਸਾਰੇ, ਕਲੰਪ ਵਗੈਰਾ ਸਾਰਾ ਵਧੀਆ।
ਆਹ ਵਾਲੀ ਚੀਜ਼ ਹੈ,
ਹਾਂਜੀ, ਆਪ ਦਾ ਹੈਵੀ ਵਧੀਆ ਸਾਰਾ ਤਿਆਰ ਕਰਵਾਇਆ ਹੋਇਆ ਜੀ ਆਪਾਂ, ਇਹ ਨਹੀਂ ਹੈ।
ਠੀਕ ਹੈ ਵੀਰੇ। ਇੱਕ ਵੀਰੇ ਨਾ ਮੇਰੇ ਕੋਲ ਇੱਕ ਇਨਕੁਆਇਰੀ ਇਹ ਵੀ ਆਈ ਸੀ ਵੀ ਜਿਵੇਂ ਆਪਣੀ ਪੁਰਾਣੀ ਹੈ ਨਾ ਬਿੱਟਾਂ ਵਾਲੀ ਆ ਜਾਂ ਹਨਾ ਪੋਰਾਂ ਵਾਲੀ ਆ, ਖੁਰਪੀਆਂ ਵਾਲੀ, ਉਹਨੂੰ ਵੀ ਵੀਰੇ ਤੁਸੀਂ ਇਹਨੂੰ ਲਾ ਦੋਗੇ ਮੰਨ ਲਓ ਵੀ ਉਹ ਸਾਰਾ ਫਰੇਮ ਉਹੀ ਸਾਰਾ ਕੁਝ ਰਹਿ ਜਾਏਗਾ, ਸਿਰਫ ਕੱਲੀਆਂ ਡਿਸਕਾਂ ਲਾ?
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਹਾਂ ਲਾ ਦਿਆਂ, ਕੋਈ ਦਿੱਕਤ ਨਹੀਂ ਜੀ। ਫਰੇਮ ਉਹਦੇ 'ਚ ਇੱਕ ਸਮੱਸਿਆ ਆਉਂਦੀ ਹੈ, ਜਿਵੇਂ ਉਹ ਮਸ਼ੀਨਾਂ ਜਿਹੜੀਆਂ ਥੋੜਾ weight ਘੱਟ ਆ ਉਹਨਾਂ ਦਾ, weight ਘੱਟ ਹੋਣ ਕਰਕੇ ਉਹਨਾਂ ਦੇ ਲੱਗਣ 'ਚ ਦਿੱਕਤ ਆਉਂਦੀ ਹੈ ਜੀ।
ਅੱਛਾ ਜੀ, ਅੱਛਾ ਠੀਕ ਹੈ, ਲੱਗਣ 'ਚ ਦਿੱਕਤ ਆਉਂਦੀ।
ਹਾਂ, ਜਿਵੇਂ ਲੱਗ ਜਾਂਦੀਆਂ ਉਹਨਾਂ ਦੇ ਲਾਈਆਂ ਵੀ ਪਿਛਲੇ ਸਾਲ ਵੀ ਲਾਈਆਂ, ਉਹਦੇ 'ਚ ਫਾਰਮਰ ਨੇ ਹੀ ਫਿਰ ਬਾਅਦ ਦੇ ਵਿੱਚ ਜੋ ਲਾ ਕੇ ਦਿੱਤੀਆਂ ਜੀ, ਇੱਕ ਦੋ ਮਸ਼ੀਨਾਂ ਦੇ ਲਾਈਆਂ ਸੀ, ਜ਼ਿਆਦਾ ਤੇ ਨਹੀਂ ਲਾਈਆਂ ਸੀਗੀਆਂ ਉਹ, ਇਸੇ ਕਰਕੇ ਵੀ ਉਹਦੇ 'ਚ ਇਹੀ ਫਾਰਮਰ ਨੇ ਦੱਸਿਆ ਵੀ ਇਹਦਾ weight ਘੱਟ ਆ, weight ਘੱਟ ਹੋਣ ਕਰਕੇ ਬਹਿੰਦੀ ਨਹੀਂ ਸੀ ਮਸ਼ੀਨ ਜ਼ਿਆਦਾ।
ਅੱਛਾ ਵੀਰੇ, ਠੀਕ ਹੈ ਜੀ, ਠੀਕ ਹੈ, ਬਹਿੰਦੀ ਨਹੀਂ ਸੀ।
ਹਾਂਜੀ ਹਾਂ ਹਾਂ
ਬਾ weight ਦਾ ਤਾਂ ਫਿਰ ਭਰਾਵੋ ਇਹੀ ਹੱਲ ਹੈ, ਜਿਨ੍ਹਾਂ ਕੋਲੇ ਹੌਲੀਆਂ ਮਸ਼ੀਨਾਂ ਨੇ ਹਨਾ, ਉਹ ਤੁਸੀਂ ਮੰਨ ਲਓ ਇੱਥੇ ਬੋਰੀ ਰੱਖਣ ਦਾ ਸਿਸਟਮ ਬਣਵਾ ਲਓ ਵੀ ਪਰਮਾਨੈਂਟ ਜਿਹੜਾ ਤੁਸੀਂ ਦੋ ਕੁਇੰਟਲ ਵਜਨ ਪਾ ਕੇ, ਹੁਣ ਇਹ ਮਸ਼ੀਨ ਹੈ ਜਿਹੜੀ ਸਾਢੇ ਪੰਜ ਕੁਇੰਟਲ ਦੀ ਇਕੱਲੀ ਮਸ਼ੀਨ ਹੈ, ਦੋ ਕੁਇੰਟਲ ਉੱਤੇ ਬੀਜ ਖਾਦ ਪੈ ਜਾਣਾ, ਸੱਤ ਸਾਢੇ ਸੱਤ ਕੁਇੰਟਲ ਦੀ ਹੋ ਗਈ ਹੈ ਨਾ, ਸੁਪਰ ਸੀਡਰ ਜਿੰਨਾ ਵਜਨ ਹੋ ਚੱਲਿਆ।
ਹਾਂਜੀ ਹਾਂ ਹਾਂਜੀ, ਬਿਲਕੁਲ ਜੀ।
ਤੇ ਜੇ ਤੁਹਾਡੀ ਨਹੀਂ ਮਸ਼ੀਨ ਲੱਗਦੀ ਹੈ ਨਾ, ਜੇ ਤੁਹਾਨੂੰ ਦਿੱਕਤ ਆਉਂਦੀ ਤਾਂ ਫਿਰ ਤੁਸੀਂ ਇੱਥੇ ਫਰੇਮ ਬਣਵਾ ਲਓ ਇੱਕ ਬਾਈ ਹੋਣਾ ਤੋਂ, ਜਾਂ ਮਗਰ ਬਣਵਾ ਲਓ ਜਾਂ ਅੱਗੇ ਬਣਵਾ ਲਓ, ਵੀ ਬੋਰੀਆਂ ਭਰ ਕੇ ਮਿੱਟੀ ਦੀਆਂ ਰੱਖ ਦਿਓ। ਤੇ ਬਾਈ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਦੱਸੋ ਕਿਉਂਕਿ।
ਆਪਣਾ ਐਡਰੈਸ ਹੈ ਜੀ Khalsa agriculture worker, Sirsa road, Sardulgarh ਜੀ।
ਠੀਕ ਹੈ ਵੀਰੇ,
ਹਾਂਜੀ, ਮੋਬਾਈਲ ਨੰਬਰ ਹੈ ਜੀ ਆਪਣਾ ਚੁਰਾਨਵੇਂ ਇੱਕ ਸੌ ਪਝੱਤਰ ਉਨਤਾਲੀ ਇੱਕ ਸੌ ਤੇਰਾਂ ਜੀ।
ਠੀਕ ਹੈ ਵੀਰੇ, ਮੋਬਾਈਲ ਨੰਬਰ ਫਿਰ ਦੱਸ ਦਿਓ ਜੀ।
ਹਾਂਜੀ ਹਾਂ, ਚੁਰਾਨਵੇਂ ਇੱਕ ਸੌ ਪਝੱਤਰ ਉਨਤਾਲੀ ਇੱਕ ਸੌ ਤੇਰਾਂ ਜੀ, ਸਤਾਨਵੇਂ ਸੱਤ ਸੌ ਇਕਾਨਵੇਂ ਇਕਵੰਜਾ ਤਿੰਨ ਸੌ ਉਣਹੱਤਰ।
ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਬਾਕੀ ਮੈਂ ਪਹਿਲਾਂ ਵੀ ਬਾਈ ਉਹਨਾਂ ਕੋਲੇ ਵੇਖੀ ਸੀ ਮਸ਼ੀਨ, ਉਦੋਂ ਵੀ ਬਾਈ ਉਹਨਾਂ ਨੇ ਬਣਾਈ ਸੀ, ਉਸ ਤੋਂ ਬਾਅਦ ਵੀ ਹੁਣ ਬਾਈ ਉਹਨਾਂ ਕੋਲੇ ਆਇਆ ਤੇ ਹੁਣ ਵੀ ਬਾਈ ਉਹਨਾਂ ਨੇ ਹੀ ਤਿਆਰ ਕੀਤੀ ਹੈ। ਵੀਡੀਓ ਨੂੰ ਸ਼ੇਅਰ ਕਰਿਆ ਜੀ ਵੱਧ ਤੋਂ ਵੱਧ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।